ਜੋ ਇੱਕ ਵਾਰੀ ਸਟੇਬਲ ਹੈ ਟ੍ਰੀਟਮੈਂਟ ਇਨ ਅਦਰ ਸਰਪ੍ਰਾਈਜ਼ ਡਾਕਟਰ ਸਾਹਿਬ ਦੇ ਜਿਹੜੇ ਲੱਗੇ ਗੋਲੀਆਂ ਅਨਿਲ ਹਾਂ ਜੀ ਡਾਕਟਰ ਸਾਹਿਬ ਤੇ ਸਰ ਪਹਿਚਾਨ ਚਾਰੇ ਆ ਸੀਸੀਟੀਵੀ ਫੁਟੇਜ ਤੋਂ ਸਾਨੂੰ ਖੂਬਸ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸਦੇ ਰਹਾਂਗੇ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਜਾਰੀ ਚੱਲ ਰਹੀ ਹੈ ਤੇ ਡਾਕਟਰ ਅਨਲਜੀਤ ਸਿੰਘ ਕੰਬੋਜ ਹੈ ਕੋਟੀਸੇਖਾਂ ਤੋਂ ਉੱਥੇ ਪ੍ਰੈਕਟਿਸ ਕਰਦੇ ਆ ਰਵੰਸਨਰ ਸਿੰਘ ਉਹ ਮੈਨਾਂ ਦਾ ਉੱਥੇ ਕੋਈ ਗਨ ਸ਼ਾਟ ਹੋਇਆ ਹੈ ਗੋਲੀ ਮਾਰੀ ਕਿਸੇ ਨੇ ਕੋਟੀਸੇਖਾਂ ਤੋਂ ਆਇਆ ਹੈ ਤਕਰੀਬਨ ਉਹਨਾਂ ਘੰਟਾ ਬੈਨ ਆਇਆ ਸ ਬਿਲਕੁਲ ਸਵਾ ਕੁ ਕੁ ਜੀ ਸਪਿੰਗਾਂ ਗੋਲੀਾਂ ਦੇ ਵਿੱਚ ਗੋਲੀਆਂ ਨਾਲ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈ ਗਈਆਂ ਇੱਕ ਐਗਜ਼ਿਟ ਵੰਡ ਵੀ ਹੈਗਾ ਰਾਈਟ ਸਾਈਡ ਤੇ ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ ਇੱਕ ਗੋਲੀ ਅਰਪਾਰ ਵੀ ਨਿਕਲੀ ਹੋਈ ਹੈ ਅਬਡੋਮਨ ਦੇ ਵਿੱਚ ਜੀ ਕੀ ਕੰਡੀਸ਼ਨ ਜੀ ਹੈ ਕੰਡੀਸ਼ਨ ਸਰ ਇਸ ਵੇਲੇ ਦਾ ਕ੍ਰਿਟੀਕਲ ਹੈ ਪੇਸ਼ੈਂਟ ਵੈਂਟੀਲੇਟਰ ਤੇ ਹੈ ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ ਸੇ ਹਰਵੰਦ ਨਰਸਿੰਗ ਹੌਮ ਤੇ ਬਹੁਤ ਅਣਖ ਸਾਥੇ ਬੰਦੇ ਆਏ ਸੀ ਜਿਨ੍ਹਾਂ ਨੇ ਪਹਿਲਾਂ ਉਹਨਾਂ ਨੂੰ ਡਾਕਟਰ ਸਾਹਿਬ ਕੋਲ ਟ੍ਰੀਟਮੈਂਟ ਲਿਆ ਦਵਾਈ ਵਗੈਰਾ ਦਾ ਪੁੱਛਿਆ ਫਿਰ ਬਾਅਦ ਵਿੱਚ ਇੱਕ ਬੰਦੇ ਨੇ ਫਾਇਰ ਕਰਤੇ ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਾ ਤੋਂ ਵੀ ਸਾਨੂੰ ਫੂਟ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਫੇਸ ਕਰਦੇ ਹਾਂ ਕਾਰਨ ਕਿ ਯਾਦਰ ਕੋਈ ਥ੍ਰੈਟ ਵਗੈਰਾ ਨਹੀਂ ਸੀ ਕੋਸ਼ਿਸ਼ ਹਰ ਐਂਗਲ ਤੋਂ ਇਨਵੈਸਟੀਗੇਟ ਕਰਨ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੋਰ ਅਪਡੇਟ ਆਉਗੀ ਉਹ ਤੁਹਾਨੂੰ ਅਸੀਂ ਦੱਸਦੇ ਗਏ ਗੋਲੀਆਂ ਕਿੰਨਾਂ ਦੇ ਲੱਗੀਆਂ ਸਰ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਇਹਨਾਂ ਦੇ ਲੱਗੀਆਂ ਜੀ ਤੇ ਚੇਸ ਦੇ ਵਿੱਚ ਕੋਲੇ ਥੱਲੇ ਪਾਸੇ ਇੱਕ ਬਾਹ ਦੇ ਵਿੱਚ ਗੋਲੀਆਂ ਲੱਗੀਆਂ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ ਟਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ ਡਾਕਟਰਾਂ ਨੇ ਕਿਹੜੀਆਂ ਲੱਗੀਆਂ ਨੇ ਗੋਲੀਆਂ ਅਨਿਲ ਹਾਂ ਜੀ ਡਾਕਟਰ ਸਰ ਪਛਾਣ ਚ ਆ ਰਹੇ ਹੈ ਸੀਸੀਟੀਵੀ ਫੁਟੇਜ ਤੋਂ ਸਾਨੂੰ ਕੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸਦੇ ਵਾਂਗੇ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜਰ ਸਰਟ ਹੈ